All good, nice.
ਮੈਂ ਕਿੱਦਾਂ ਫੀਲ ਨਹੀਂ ਕਰ ਸਕਦਾ, ਇਮੋਸ਼ਨਲ ਕਰਕੇ ਇੱਕ ਵਾਰ ਤਾਂ ਰੋਣਾ ਜਿਹਾ ਆ ਗਿਆ ਸੀਗਾ ਵੀਰੇ। ਬਹੁਤ ਸੋਹਣੀ ਸੀ ਯਾਰ ਵੀਰੇ।
ਬਹੁਤ ਵਧੀਆ, ਸਿਰਾ ਲਾ 'ਤਾ।
ਦਸਾਂ ਚੋਂ ਸੌ ਨੰਬਰ ਆ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਇੱਕ mr shudai ਫਿਲਮ ਰਿਲੀਜ਼ ਹੋਈ ਹੈ ਤੇ ਲੋਕਾਂ ਤੋਂ ਜਾਣਦੇ ਹਾਂ ਕਿੱਦਾਂ ਲੱਗੀ ਮੂਵੀ, ਕਿਉਂਕਿ ਇਸ ਮੂਵੀ ਵਿੱਚ ਜੋ ਕੁਝ ਦੱਸਿਆ ਗਿਆ ਹੈ, ਇਸ ਮੂਵੀ 'ਚ ਜਿਹੜੇ ਹਾਸਾ ਵੀ ਹੈ ਤੇ ਹੋਰ ਵੀ ਕਿੰਨੇ ਨੇ ਕਈ ਤਰ੍ਹਾਂ ਦੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਿਆ, ਉਹ ਜਾਣਦੇ ਹਾਂ ਦਰਸ਼ਕਾਂ ਨੂੰ ਕਿਵੇਂ ਲੱਗੀ ਇਹ ਮੂਵੀ।
ਵਧੀਆ ਸੀ ਸਰ, ਇੱਕਦਮ ਸਭ ਕੁਝ ਵਧੀਆ ਸੀ। ਹਰਸਿਮਰਨ ਸਰ ਦੀ ਐਕਟਿੰਗ ਵਧੀਆ ਸੀ। All good, nice.
ਬਹੁਤ ਸੋਹਣੀ ਮੂਵੀ, ਬਹੁਤ ਸੋਹਣੀ ਵੀਰੇ।
ਨਾਲ ਸੀ ਯਾਰ। ਹਾਂ, ਇੰਟਰਵਲ ਤੋਂ ਬਾਅਦ ਬਹੁਤ ਜ਼ਿਆਦਾ ਸੋਹਣੀ ਲੱਗੀ ਹੈ। ਹਾਂਜੀ ਵੀਰੇ, ਵੀ ਜਿੱਦਾਂ ਹੁਣ ਮੈਂ ਕਿੱਦਾਂ ਫੀਲ ਨਹੀਂ ਕਰ ਸਕਦਾ, ਇਮੋਸ਼ਨਲ ਕਰਕੇ ਇੱਕ ਵਾਰ ਤਾਂ ਰੋਣਾ ਜਿਹਾ ਆ ਗਿਆ ਸੀਗਾ ਵੀਰੇ। ਬਹੁਤ ਸੋਹਣੀ ਸੀ ਯਾਰ ਵੀਰੇ।
ਓਕੇ ਠੀਕ ਹੈ, ਬਿਲਕੁਲ।
ਹਾਂਜੀ।
ਕਿੱਦਾਂ ਲੱਗੀ ਬਾਈ?
ਵਧੀਆ ਲੱਗੀ, ਬਹੁਤ ਵਧੀਆ, ਸਿਰਾ ਲਾ 'ਤਾ।
ਦਸਾਂ ਚੋਂ ਸੌ ਨੰਬਰ ਆ।
ਕਿੱਦਾਂ ਲੱਗੀ?
ਬਹੁਤ ਸੋਹਣੀ ਮੂਵੀ ਹੈ ਭਾਜੀ, ਦਸ ਚੋਂ ਦਸ ਨੰਬਰ ਹੈ।
All good, nice.
ਮੈਂ ਕਿੱਦਾਂ ਫੀਲ ਨਹੀਂ ਕਰ ਸਕਦਾ, ਇਮੋਸ਼ਨਲ ਕਰਕੇ ਇੱਕ ਵਾਰ ਤਾਂ ਰੋਣਾ ਜਿਹਾ ਆ ਗਿਆ ਸੀਗਾ ਵੀਰੇ। ਬਹੁਤ ਸੋਹਣੀ ਸੀ ਯਾਰ ਵੀਰੇ।
ਬਹੁਤ ਵਧੀਆ, ਸਿਰਾ ਲਾ 'ਤਾ।
ਦਸਾਂ ਚੋਂ ਸੌ ਨੰਬਰ ਆ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਇੱਕ mr shudai ਫਿਲਮ ਰਿਲੀਜ਼ ਹੋਈ ਹੈ ਤੇ ਲੋਕਾਂ ਤੋਂ ਜਾਣਦੇ ਹਾਂ ਕਿੱਦਾਂ ਲੱਗੀ ਮੂਵੀ, ਕਿਉਂਕਿ ਇਸ ਮੂਵੀ ਵਿੱਚ ਜੋ ਕੁਝ ਦੱਸਿਆ ਗਿਆ ਹੈ, ਇਸ ਮੂਵੀ 'ਚ ਜਿਹੜੇ ਹਾਸਾ ਵੀ ਹੈ ਤੇ ਹੋਰ ਵੀ ਕਿੰਨੇ ਨੇ ਕਈ ਤਰ੍ਹਾਂ ਦੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਿਆ, ਉਹ ਜਾਣਦੇ ਹਾਂ ਦਰਸ਼ਕਾਂ ਨੂੰ ਕਿਵੇਂ ਲੱਗੀ ਇਹ ਮੂਵੀ।
ਵਧੀਆ ਸੀ ਸਰ, ਇੱਕਦਮ ਸਭ ਕੁਝ ਵਧੀਆ ਸੀ। ਹਰਸਿਮਰਨ ਸਰ ਦੀ ਐਕਟਿੰਗ ਵਧੀਆ ਸੀ। All good, nice.
ਬਹੁਤ ਸੋਹਣੀ ਮੂਵੀ, ਬਹੁਤ ਸੋਹਣੀ ਵੀਰੇ।
ਨਾਲ ਸੀ ਯਾਰ। ਹਾਂ, ਇੰਟਰਵਲ ਤੋਂ ਬਾਅਦ ਬਹੁਤ ਜ਼ਿਆਦਾ ਸੋਹਣੀ ਲੱਗੀ ਹੈ। ਹਾਂਜੀ ਵੀਰੇ, ਵੀ ਜਿੱਦਾਂ ਹੁਣ ਮੈਂ ਕਿੱਦਾਂ ਫੀਲ ਨਹੀਂ ਕਰ ਸਕਦਾ, ਇਮੋਸ਼ਨਲ ਕਰਕੇ ਇੱਕ ਵਾਰ ਤਾਂ ਰੋਣਾ ਜਿਹਾ ਆ ਗਿਆ ਸੀਗਾ ਵੀਰੇ। ਬਹੁਤ ਸੋਹਣੀ ਸੀ ਯਾਰ ਵੀਰੇ।
ਓਕੇ ਠੀਕ ਹੈ, ਬਿਲਕੁਲ।
ਹਾਂਜੀ।
ਕਿੱਦਾਂ ਲੱਗੀ ਬਾਈ?
ਵਧੀਆ ਲੱਗੀ, ਬਹੁਤ ਵਧੀਆ, ਸਿਰਾ ਲਾ 'ਤਾ।
ਦਸਾਂ ਚੋਂ ਸੌ ਨੰਬਰ ਆ।
ਕਿੱਦਾਂ ਲੱਗੀ?
ਬਹੁਤ ਸੋਹਣੀ ਮੂਵੀ ਹੈ ਭਾਜੀ, ਦਸ ਚੋਂ ਦਸ ਨੰਬਰ ਹੈ।
All good, nice.
ਮੈਂ ਕਿੱਦਾਂ ਫੀਲ ਨਹੀਂ ਕਰ ਸਕਦਾ, ਇਮੋਸ਼ਨਲ ਕਰਕੇ ਇੱਕ ਵਾਰ ਤਾਂ ਰੋਣਾ ਜਿਹਾ ਆ ਗਿਆ ਸੀਗਾ ਵੀਰੇ। ਬਹੁਤ ਸੋਹਣੀ ਸੀ ਯਾਰ ਵੀਰੇ।
ਬਹੁਤ ਵਧੀਆ, ਸਿਰਾ ਲਾ 'ਤਾ।
ਦਸਾਂ ਚੋਂ ਸੌ ਨੰਬਰ ਆ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਇੱਕ mr shudai ਫਿਲਮ ਰਿਲੀਜ਼ ਹੋਈ ਹੈ ਤੇ ਲੋਕਾਂ ਤੋਂ ਜਾਣਦੇ ਹਾਂ ਕਿੱਦਾਂ ਲੱਗੀ ਮੂਵੀ, ਕਿਉਂਕਿ ਇਸ ਮੂਵੀ ਵਿੱਚ ਜੋ ਕੁਝ ਦੱਸਿਆ ਗਿਆ ਹੈ, ਇਸ ਮੂਵੀ 'ਚ ਜਿਹੜੇ ਹਾਸਾ ਵੀ ਹੈ ਤੇ ਹੋਰ ਵੀ ਕਿੰਨੇ ਨੇ ਕਈ ਤਰ੍ਹਾਂ ਦੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਿਆ, ਉਹ ਜਾਣਦੇ ਹਾਂ ਦਰਸ਼ਕਾਂ ਨੂੰ ਕਿਵੇਂ ਲੱਗੀ ਇਹ ਮੂਵੀ।
ਵਧੀਆ ਸੀ ਸਰ, ਇੱਕਦਮ ਸਭ ਕੁਝ ਵਧੀਆ ਸੀ। ਹਰਸਿਮਰਨ ਸਰ ਦੀ ਐਕਟਿੰਗ ਵਧੀਆ ਸੀ। All good, nice.
ਬਹੁਤ ਸੋਹਣੀ ਮੂਵੀ, ਬਹੁਤ ਸੋਹਣੀ ਵੀਰੇ।
ਨਾਲ ਸੀ ਯਾਰ। ਹਾਂ, ਇੰਟਰਵਲ ਤੋਂ ਬਾਅਦ ਬਹੁਤ ਜ਼ਿਆਦਾ ਸੋਹਣੀ ਲੱਗੀ ਹੈ। ਹਾਂਜੀ ਵੀਰੇ, ਵੀ ਜਿੱਦਾਂ ਹੁਣ ਮੈਂ ਕਿੱਦਾਂ ਫੀਲ ਨਹੀਂ ਕਰ ਸਕਦਾ, ਇਮੋਸ਼ਨਲ ਕਰਕੇ ਇੱਕ ਵਾਰ ਤਾਂ ਰੋਣਾ ਜਿਹਾ ਆ ਗਿਆ ਸੀਗਾ ਵੀਰੇ। ਬਹੁਤ ਸੋਹਣੀ ਸੀ ਯਾਰ ਵੀਰੇ।
ਓਕੇ ਠੀਕ ਹੈ, ਬਿਲਕੁਲ।
ਹਾਂਜੀ।
ਕਿੱਦਾਂ ਲੱਗੀ ਬਾਈ?
ਵਧੀਆ ਲੱਗੀ, ਬਹੁਤ ਵਧੀਆ, ਸਿਰਾ ਲਾ 'ਤਾ।
ਦਸਾਂ ਚੋਂ ਸੌ ਨੰਬਰ ਆ।
ਕਿੱਦਾਂ ਲੱਗੀ?
ਬਹੁਤ ਸੋਹਣੀ ਮੂਵੀ ਹੈ ਭਾਜੀ, ਦਸ ਚੋਂ ਦਸ ਨੰਬਰ ਹੈ।